ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਹਾਲੀ, ਨੇੜੇ ਬਲਾਕ ਮਾਜਰੀ, ਨਿਊ ਚੰਡੀਗੜ੍ਹ, ਜਿੱਥੇ ਕਿ ਚੇਨ ਹੈਲਪਿੰਗ ਕਲੱਬ ਵੱਲੋਂ 5 ਅਕਤੂਬਰ ਨੂੰ ਖੂਨਦਾਨ ਕੈਂਪ 10 ਵਜੇ ਤੋਂ ਲੈ ਕੇ 2 ਵਜੇ ਤੱਕ ਜੋ ਲਗਾਇਆ ਜਾ ਰਿਹਾ ਹੈ, ਸੋ ਉਸ ਦੇ ਸੰਬੰਧੀ ਸਾਡੇ ਪ੍ਰਸਿੱਧ ਕਥਾਵਾਚਕ ਭਾਈ ਗੁਰਪਾਲ ਸਿੰਘ ਜੀ ਅਤੇ ਸਮੁੱਚੇ ਇਲਾਕੇ ਦੇ ਮੋਹਤਬਰ ਆਪ ਜੀ ਨੂੰ ਅਪੀਲ ਕਰਨ ਦੇ ਲਈ ਬੇਨਤੀ ਕਰਦੇ ਹਨ। ਆਪ ਜੀ ਨੇ ਜ਼ਰੂਰ ਪ੍ਰਵਾਨ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲਪਿੰਗ ਚੈਨ ਕਲੱਬ ਵੱਲੋਂ ਇਹ ਬਹੁਤ ਵਧੀਆ ਖੂਨਦਾਨ ਜੋ ਕੈਂਪ ਹੈ, ਇਹਦਾ ਉਪਰਾਲਾ ਕੀਤਾ ਜਾ ਰਿਹਾ। 5 ਅਕਤੂਬਰ ਨੂੰ ਵੀਰ ਜੀ ਹੋਣਾਂ ਦੱਸਿਆ ਕਿ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੈਂਪ ਲਗਾਇਆ ਜਾ ਰਿਹਾ। ਸੋ ਸਮੂਹ ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਖੂਨਦਾਨ ਕਰਨਾ ਚਾਹੁੰਦੇ ਹੈ, ਉਹ ਆ ਕੇ ਖੂਨਦਾਨ ਵੀ ਕਰਨ, ਕਿਉਂਕਿ ਬੜੀ ਵੱਡੀ ਕਈ ਵਾਰੀ ਹਸਪੀਟਲ ਦੇ ਵਿੱਚ ਐਮਰਜੈਂਸੀ ਮਰੀਜ਼ਾਂ ਨੂੰ ਲੋੜ ਬਣ ਜਾਂਦੀ ਹੈ। ਸੋ ਉਹਨਾਂ ਦੀ ਜ਼ਿੰਦਗੀ ਬਚਾਉਣ ਵਿੱਚ ਇੱਕ ਵਧੀਆ ਰੋਲ ਖੂਨ ਨਿਭਾਉਂਦਾ ਹੈ। ਸੋ ਇਸ ਕਰਕੇ ਜਿਹੜੇ ਖੂਨ ਜਿਨ੍ਹਾਂ ਦਾ ਵਧੇਰੇ ਹੈ ਜਾਂ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਆ ਜਾਂ ਹਾਰਟ ਦੀ ਪ੍ਰੋਬਲਮ ਆ, ਉਹ ਖੂਨ ਦਾਨ ਕਰ ਸਕਦੇ ਆ, ਕਿਉਂਕਿ ਜਿਹੜਾ ਬੀਪੀ ਦਾ ਮਰੀਜ਼ ਹੈ, ਜੇ ਖੂਨ ਦਾਨ ਕਰੇ ਤਾਂ ਉਹਦਾ ਬੀਪੀ ਮੇਨਟੇਨ ਹੋ ਜਾਂਦਾ ਹੈ, ਕਿਉਂਕਿ ਵਾਧੂ ਖੂਨ ਉਹਦਾ ਨਿਕਲ ਜਾਂਦਾ ਹੈ, ਪਰ ਉਹ ਖੂਨ ਜਿਹੜਾ ਫਿਲਟਰ ਹੋ ਕੇ ਮਰੀਜ਼ ਦੇ ਅੱਗੇ ਕੰਮ ਆ ਜਾਂਦਾ ਹੈ। ਸੋ ਖੂਨ ਦਾਨ ਕਰਨ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਸ ਉਪਰਾਲੇ ਦਾ ਜਿਹੜਾ ਹੈ ਉਹ ਸਾਥ ਦੇਣ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।